ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਂ ਹੀਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਨਾਗੋਕੇ ਜੀ।
ਇਹ ਜਿਹੜਾ ਤੁਹਾਡੇ ਇੱਥੇ ਘਰਾਂ ਦਾ ਨੁਕਸਾਨ ਹੋਇਆ, ਕੀ ਘਟਨਾ ਹੋਈ ਸਾਰੀ ਇਹ?
ਸਾਡੇ ਘਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ ਬਾਰਿਸ਼ ਕਾਰਨ, ਅਤੇ ਕੁਝ ਸਾਡੇ ਮਤਲਬ ਪੁਰਾਣੇ ਜਿਹੜੇ ਪੁਰਾਣੇ ਤੋਂ ਪੁਰਾਣੇ ਜਿਹੜੇ ਮਕਾਨ ਆ, ਅਤੇ ਅੱਜ ਤੱਕ ਮਤਲਬ ਨਾ ਤਾਂ ਕੋਈ ਵਿਧਾਇਕ ਆਇਆ ਇੱਥੇ ਅਤੇ ਨਾ ਸਾਨੂੰ ਕੋਈ ਸਰਕਾਰ ਵੱਲੋਂ ਸਹੂਲਤ ਮਿਲੀ ਆ। ਅਤੇ ਹੁਣ ਦੀਆਂ ਬਾਰਿਸ਼ਾਂ ਨੇ ਬਹੁਤ ਬੁਰਾ ਹਾਲ ਕਰ ਦਿੱਤਾ, ਛੱਤਾਂ ਡਿੱਗ ਪਈਆਂ ਸਾਡੀਆਂ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਅਤੇ ਅਸੀਂ ਇਹ ਸਰਕਾਰ ਕੋਲ ਮੰਗ ਕਰਨੀ ਚਾਹੁੰਦੇ ਹਾਂ ਵੀ ਕੋਈ ਵੀ ਵਿਧਾਇਕ ਆ ਕੇ ਸਾਡੇ ਮਤਲਬ ਪਿੰਡ ਦਾ ਜਿਹੜਾ ਮੁਆਇਨਾ ਕੀਤਾ ਜਾਵੇ, ਵੇਖਿਆ ਜਾਵੇ, ਜਾਂਚ ਕੇ ਜੇ ਤਾਂ ਕੋਈ ਗਲਤ ਗੱਲ ਹੋਵੇ ਤਾਂ ਉੱਥੇ ਮਤਲਬ ਜਿਹੜਾ ਐਕਸ਼ਨ ਲਿਆ ਜਾਵੇ, ਅਤੇ ਜੋ ਵੀ ਸਾਡੇ ਘਰਾਂ ਦੀ ਹਾਲਤ ਵਗੀ ਉਹ ਵੇਖ ਕੇ ਅਤੇ ਸਾਨੂੰ ਮਤਲਬ ਜੋ ਬਣਦਾ ਇਨਸਾਫ ਹੈ ਉਹ ਦਿੱਤਾ ਜਾਵੇ, ਕਿਉਂਕਿ ਸਾਡੇ ਘਰਾਂ ਦੀ ਹਾਲਤ ਤੁਸੀਂ ਵੇਖ ਹੀ ਲਈ ਆ, ਬਹੁਤ ਜ਼ਿਆਦਾ ਮਾੜੀ ਆ। ਛੱਤਾਂ ਟੁੱਟ ਗਈਆਂ ਵਾ, ਬਾਲੇ ਜਿਹੜੇ ਕੋਈ ਚੋਣ ਡਿਆ ਵਾ, ਕੋਈ ਬਹੁਤ ਬੁਰੀ ਹਾਲਤ ਵਾ। ਅਤੇ ਅਸੀਂ ਇਹ ਸਰਕਾਰ ਕੋਲ ਮੰਗ ਚਾਹੁੰਦੇ ਹਾਂ, ਕਿਉਂਕਿ ਸਰਕਾਰ ਜਿਹੜੀ ਹੁਣ ਮੌਜੂਦਾ ਸਰਕਾਰ ਆ ਬਹੁਤ ਵਧੀਆ ਸਰਕਾਰ ਆ, ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਵੀ ਕੋਈ ਸੁਣਵਾਈ ਕੀਤੀ ਜਾਵੇ ਅਤੇ ਸਾਨੂੰ ਜਿਹੜਾ ਬਣਦਾ ਹੱਕ ਵਾ ਸਾਨੂੰ ਮਿਲਦਾ ਜਾਵੇ। ਅਤੇ ਅਸੀਂ ਹਾਂਜੀ।
ਜਿਸ ਤਰ੍ਹਾਂ ਤੁਸੀਂ ਮੌਜੂਦਾ ਸਰਕਾਰ ਦੀ ਗੱਲ ਕੀਤੀ ਆ, ਹੁਣ ਤੱਕ ਕਿਸੇ ਵੱਲੋਂ ਪ੍ਰਸ਼ਾਸਨ ਵੱਲੋਂ ਆ ਕੇ ਮੌਕਾ ਦੇਖਿਆ ਗਿਆ ਵਾ?
ਨਹੀਂ ਜੀ, ਹੁਣ ਤੱਕ ਅਜੇ ਤੱਕ ਕੋਈ ਨਹੀਂ ਸਾਡੇ ਕੋਲ ਆਇਆ।
ਹੂੰ।
ਅਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਆ ਮਤਲਬ ਆ ਕੇ ਅਤੇ ਸਾਡੀ ਹਾਲਤ ਵੇਖ ਕੇ ਅਤੇ ਸਾਨੂੰ ਜਿਹੜਾ ਬਣਦਾ ਵਾ ਹੱਕ ਉਹ ਸਾਡਾ ਦਿੱਤਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਪਰੇਸ਼ਾਨੀ, ਇੱਕ ਬਾਰਿਸ਼ ਨੇ ਪਰੇਸ਼ਾਨੀ ਕੀਤੀ ਆ ਅਤੇ ਇੱਕ ਸਾਡੇ ਕੋਠੇ ਜਿਹੜੇ ਚੋ ਰਹੇ ਆ, ਛੱਤਾਂ ਡਿੱਗ ਰਹੀਆਂ ਵਾ, ਪੁਰਾਣੇ ਮਕਾਨ ਵਾ। ਸਾਨੂੰ ਅੱਜ ਤੱਕ, ਮੇਰੀ ਪੰਜਾਹ ਸਾਲ ਉਮਰ ਹੋ ਗਈ ਆ, ਅੱਜ ਤੱਕ ਸਾਨੂੰ ਕਿਸੇ ਨੇ ਮਤਲਬ ਆਣ ਕੇ ਨਹੀਂ ਕੋਠੇ ਦਾ ਦਿੱਤਾ ਵੀ ਤੁਹਾਡੇ ਮਕਾਨ ਬਣਨਗੇ ਜਾਂ ਛੱਤਾਂ ਬਦਲੀਆਂ ਜਾਣਗੀਆਂ। ਅਤੇ ਵੈਸੇ ਕਾਗਜ਼ਾਂ ਦੇ ਵਿੱਚ ਤਾਂ ਬੜਾ ਕੁਝ ਹੋ ਚੁੱਕਾ ਵਾ, ਅਤੇ ਪਰ ਅੱਜ ਤੱਕ ਅਸੀਂ ਇਹ ਸਰਕਾਰ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਅਤੇ ਇੱਕ ਚੇਤਾਵਨੀ ਵੀ ਦਿੰਦੇ ਹਾਂ ਵੀ ਅੱਜ ਤੱਕ ਸਾਡੀ ਕਿਸੇ ਨੇ ਇਹ ਸਾਰ ਨਹੀਂ ਲਈ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀਆਂ ਸਰਕਾਰਾਂ ਸੁੱਤੀਆਂ ਉਹ ਜਾਗਣ ਅਤੇ ਜਿਹੜੀ ਗਰੀਬ ਜਨਤਾ ਵਾ ਉਹਨਾਂ ਵੱਲ ਥੋੜ੍ਹਾ ਬਹੁਤਾ ਧਿਆਨ ਦਿੱਤਾ ਜਾਵੇ। ਅਤੇ ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦ ਹਾਂ ਜੀ।
ਸਤਿ ਮੇਰਾ ਨਾਮ ਭਜਨ ਸਿੰਘ ਜੀ, ਪਿੰਡ ਨਾਗੋਕੇ।
ਹਾਂਜੀ ਬਾਪੂ ਜੀ, ਕੀ ਨਾਂ ਜੀ? ਕਿਹੜਾ ਪਿੰਡ ਹੈ ਜੀ? ਅਹ ਭਾਈ ਸਾਹਿਬ ਜੀ, ਕੀ ਘਟਨਾ ਹੋਈ ਜਿਹੜੇ ਤੁਹਾਡੇ ਇੱਥੇ ਪਿੰਡ?
ਘਟਨਾ ਇਹੋ ਹੀ ਆ ਜੀ, ਮੀਂਹ ਵਰਦਾ, ਪੈਲੀਆਂ ਦੇ ਮਗਰ ਪਾਣੀ ਆ, ਘਰਾਂ ਦੇ ਮਗਰ, ਅਤੇ ਕੰਧਾਂ ਵਹਿੰਦੀਆਂ ਜਾਂਦੀਆਂ, ਮਕਾਨ ਪਾਟ ਗਏ ਆ ਅਤੇ ਉੱਪਰੋਂ ਬਾਲੇ ਵੀ ਦੋ ਚਾਰ ਵਾਰੀ ਡਿੱਗੇ ਆ ਅਤੇ ਮਾੜਾ ਮੋਟਾ ਕੜੀ ਕੁੜੀ ਅੜਾ ਕੇ ਅਤੇ ਮਤਲਬ ਰੋਕਿਆ ਕੰਮ। ਅਤੇ ਇਹੋ ਹੀ ਅਸੀਂ ਸਰਕਾਰ ਕੋਲੋਂ ਚਾਹੁੰਦੇ ਹਾਂ ਵੀ ਸਾਡਾ ਆਣ ਕੇ ਕੋਈ ਵਿਧਾਇਕ ਆਵੇ, ਕੋਈ ਆਣ ਕੇ ਪਤਾ ਸੁਰ ਲੈ ਕੇ ਵੇਖ ਕੇ ਅਤੇ ਸਾਡੀ ਸਾਡੀ ਕੋਈ ਘਰਾਂ ਦੀ, ਆਮ ਘਰਾਂ ਦਾ ਜਿਹੜਾ ਸਭ ਇਹੋ ਨੁਕਸਾਨ ਹੋਇਆ ਵਾ, ਅਤੇ ਆਣ ਕੇ ਵੇਖ ਕੇ ਅਤੇ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਮਕਾਨ ਕੋਈ ਪੈਸਾ ਧੇਲਾ ਗਰਾਂਟ ਦਿੱਤੀ ਜਾਵੇ, ਜਿਹਦੇ ਨਾਲ ਅਸੀਂ ਮਕਾਨ ਆਪਣਾ ਬਦਲ ਕੇ ਛੱਤ ਬਦਲ ਲਈਏ।
ਹਾਂਜੀ ਮਾਤਾ ਜੀ, ਕੀ ਨਾਂ ਜੀ?
ਹਾਂਜੀ, ਜਸਵੀਰ ਕੌਰ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ ਜੀ?
ਨਾਗੋਕੇ ਜੀ।
ਬਾਬਾ ਜੀ, ਜਿਹੜੇ ਤੁਹਾਡੇ ਘਰਾਂ ਦਾ ਨੁਕਸਾਨ ਹੋਇਆ ਵਾ, ਕਿਸ ਤਰ੍ਹਾਂ ਹੋਇਆ ਤੇ ਕੀ ਘਟਨਾ ਹੋਈ ਸਾਰੀ ਇਹ?
ਹਾਂਜੀ, ਘਰਾਂ ਦਾ ਨੁਕਸਾਨ ਇਸ ਤਰ੍ਹਾਂ ਹੋਇਆ ਵਾ ਵੀ ਜਿਹੜੇ ਲਗਾਤਾਰ ਮੀਂਹ ਪੈ ਰਹੇ ਆ ਨਾ, ਉਹਨਾਂ ਨੇ ਬਹੁਤ ਨੁਕਸਾਨ ਕੀਤਾ।
ਜੀ।
ਬਹੁਤ ਘਰਾਂ ਦਾ ਹੀ ਨੁਕਸਾਨ ਹੋਇਆ, ਇੱਕ ਦਾ ਨਹੀਂ ਹੋਇਆ।
ਜੀ।
ਬੜੇ ਹੀ ਜ਼ਿਆਦਾ ਨੁਕਸਾਨ ਹੋਇਆ ਵਾ ਵੀ ਛੱਤਾਂ ਲੋਕਾਂ ਦੀਆਂ ਡਿੱਗ ਪਈਆਂ, ਕਈਆਂ ਦੇ ਬਾਲੇ ਡਿੱਗ ਪਏ ਆ, ਕਈਆਂ ਦੇ ਚੋਵੇ ਪੈਣ ਡਏ, ਕੰਧਾਂ ਪਾਟ ਗਈਆਂ ਵਾ ਜੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਹੁਣ ਤੱਕ ਮਾਤਾ ਜੀ ਕਿਸੇ ਵੱਲੋਂ ਜਾਇਜ਼ਾ ਲਿਆ ਗਿਆ ਤੁਹਾਡਾ ਆ ਕੇ?
ਨਹੀਂ ਜੀ, ਅਜੇ ਤਾਂ ਇੱਕ ਸਾਨੂੰ ਕਿਸੇ ਨੇ ਵੇਖਿਆ ਨਹੀਂ ਆਣ ਕੇ ਵੀ ਜਾਂ ਛੱਤਾਂ ਕਿਸ ਤਰ੍ਹਾਂ ਵਾ, ਡਿੱਗ ਪਈਆਂ ਵਾ ਜਾਂ ਰਹਿ ਗਈਆਂ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ।
ਭਗਵੰਤ ਮਾਨ ਤੋਂ ਕੀ ਮੰਗ ਕਰਨਾ ਚਾਹੁੰਦੇ ਮੌਕੇ ਸਰਕਾਰ?
ਹਾਂਜੀ, ਅਸੀਂ ਨਵੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਘਰਾਂ ਨੂੰ ਕਮਰੇ ਲੈਂਟਰ ਵਾਲੇ ਪਾ ਕੇ ਦਿੱਤੇ ਜਾਣ ਜੀ।
ਬੋਲਾਂਗੇ।
ਹਾਂਜੀ ਮਾਤਾ ਜੀ, ਕੀ ਨਾਂ ਜੀ?
ਦਲਬੀਰ ਕੌਰ।
ਕਿਹੜਾ ਪਿੰਡ ਹੈ ਜੀ?
ਨਾਗੋਕੇ।
ਅਹ ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਘਰਾਂ ਦਾ ਨੁਕਸਾਨ ਹੋਇਆ ਵਾ?
ਸਾਡੇ ਘਰਾਂ ਦਾ ਬਹੁਤ ਨੁਕਸਾਨ ਹੋਇਆ।
ਜੀ।
ਅਜੇ ਬੱਚੇ ਵਿਆਹੁਣ ਵਾਲੇ ਆ ਅਤੇ ਘਰ ਵਾਲਾ ਮੇਰਾ ਉਹ ਨਹੀਂ ਹੈਗਾ। ਠੀਕ ਆ ਗੱਲ ਜੀ। ਅਤੇ ਬਹੁਤ ਹੋਇਆ, ਕੋਠੇ ਕੰਧਾਂ ਡਿੱਗਣ ਡਏ ਅਤੇ ਪਾਣੀ ਖਲੋਤਾ ਵਿੱਚ ਘਰਾਂ ਦੇ ਅਤੇ ਕੋਈ ਨੇ ਆਣ ਕੇ ਬਾਤ ਨਹੀਂ ਪੁੱਛੀ, ਨਾ ਮੈਂਬਰ ਨੇ, ਨਾ ਸਰਪੰਚ ਨੇ, ਕੋਈ ਨਹੀਂ ਆਇਆ ਸਾਡੇ, ਪਹੁੰਚਿਆ ਨਹੀਂ ਸਾਡੇ ਤੱਕ। ਨਾ ਕੋਈ ਸਾਡੀ ਨਾਲੀ ਬਣਾਈ ਆ, ਨਾ ਕੋਈ ਸਾਡੇ ਕੋਈ ਕਮਰਾ ਪਾਇਆ, ਨਾ ਕੋਈ ਸਾਡੇ ਪਹੁੰਚਿਆ ਹੀ ਨਹੀਂ ਸਾਡੇ ਤੱਕ। ਸਾਡੀ ਮੁਸ਼ਕਲ ਇਹ ਵਾ।
ਮੌਕੇ ਦੀ ਸਰਕਾਰ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜਿਆ ਤੁਹਾਡੇ ਕੋਲ ਹੁਣ ਤੱਕ?
ਨਹੀਂ, ਕੋਈ ਨਹੀਂ ਪਹੁੰਚਿਆ।
ਉੱਚ ਅਧਿਕਾਰੀਆਂ ਨੂੰ ਕੀ ਮੰਗ ਕਰਨਾ ਚਾਹੁੰਦੇ ਜੀ?
ਅਸੀਂ ਆਨੇ ਸਾਡੇ ਲਈ ਕ ਬਾਲੇ ਆਏ ਆ ਕਮਰੇ ਅਤੇ ਸਾਡੇ ਲੈਂਟਰਾਂ ਵਾਲੇ ਪੈ ਜਾਣ। ਅਸੀਂ ਜਦੋਂ ਮੀਂਹ ਪੈਂਦਾ ਵਾ, ਬੱਚੇ ਲੈ ਕੇ ਬਾਹਰ ਬਹਿ ਜਾਂਦੇ ਹਾਂ
ਜੀ।
ਵੀ ਕਦੇ ਡਿੱਗ ਹੀ ਨਾ ਪੈਣ। ਅਤੇ ਮੈਂ ਹੁਣ ਵੀ ਆਖਿਆ ਸੀ, ਭਾਅ ਜੀ ਵੇਖ ਕੇ ਆਓ, ਸਾਡੇ ਪਾਣੀ ਘਰਾਂ 'ਚ ਖਲੋਤਾ ਵਾ।
ਜੀ।
ਹੈਂ, ਅਤੇ ਸਾਡੀ ਇਹ ਵਾ ਮਜਬੂਰ ਵੀ ਸਾਨੂੰ ਸਾਡੀ ਮਜਬੂਰੀ ਇਹੋ ਹੀ ਆ ਵੀ ਸਾਡੇ ਕਮਰੇ ਪੈਣੇ ਚਾਹੀਦੇ ਆ।